ਵੀਡੀਓ ਐਂਡ ਤੱਕ ਦੇਖ ਲਿਓ ਬਾਈ, ਵੀਡੀਓ ਸੁਣ ਕੇ ਨਾ ਸਵਾਦ ਆ ਜੂ। ਇੱਕ ਵਾਰ ਨਾ ਕਮਲਿਆਂ ਦਾ ਟੱਬਰ ਸੀ, ਤਿੰਨੇ ਪਿਓ ਪੁੱਤ ਕਮਲੇ ਨਾ ਦਰਵਾਜ਼ੇ 'ਚ ਬੈਠੇ ਆਪਦੇ ਘਰੇ, ਗੇਟ ਤੇ ਦਰਵਾਜ਼ਾ ਬਣਿਆ ਹੋਇਆ ਸੀ, ਉੱਥੇ ਬੈਠੇ ਤੇ ਰਸਤੇ 'ਚ ਕੋਈ ਫਕੀਰ ਲੰਘਦਾ ਜਾਂਦਾ ਸੀ ਤੇ ਸ਼ਬਦ ਗਾਉਂਦਾ ਜਾਂਦਾ ਸੀ, ਹੋ ਜਾ ਮਣਾ ਗਰੀਬ ਜੇ ਪਾਉਣਾ ਰੱਬ ਨੂੰ, ਹੋ ਜਾ ਮਣਾ ਗਰੀਬ ਜੇ ਪਾਉਣਾ ਰੱਬ ਨੂੰ। ਇਸ ਤਰ੍ਹਾਂ ਕਰਕੇ ਨਾ ਉਹ ਸ਼ਬਦ ਗਾਉਂਦਾ ਜਾਂਦਾ ਸੀ। ਤੇ ਉਹ ਆਖਣ ਲੱਗੇ ਪਿਓ ਪੁੱਤ ਇੱਕ ਦੂਜੇ ਨੂੰ, ਕਹਿੰਦੇ ਯਾਰ ਆਪਾਂ ਚੱਲ ਪੈਸਾ ਪੂਸਾ ਤਾਂ ਬਥੇਰਾ ਕਮਾ ਲਿਆ, ਵਧੀਆ ਆਪਦਾ ਚੱਲ ਇੰਜੋਇਮੈਂਟ ਕਰ ਲਿਆ ਜ਼ਿੰਦਗੀ ਦਾ, ਵੀ ਆਪਾਂ ਹੁਣ ਰੱਬ ਨੂੰ ਪਾਉਣੇ ਆ, ਆਪਾਂ ਗਰੀਬ ਹੁੰਨੇ ਆ। ਤੇ ਭਾਈ ਉਹਨਾਂ ਨੇ ਕੀ ਕਰਿਆ, ਉਹ ਕਹਿੰਦੇ ਵੀ ਆਪਾਂ ਗਰੀਬ ਹੋਵਾਂਗੇ ਕਿਵੇਂ? ਉਹ ਕਹਿੰਦੇ ਵੀ ਐਂ ਕਰੋ, ਆਪਾਂ ਲੋਕਾਂ ਨੂੰ ਲੁਟਾ ਦਿੰਦੇ ਆ ਸਾਰਾ ਕੁਝ। ਉਹਨਾਂ ਨੇ ਭਾਈ ਜਿਹੜਾ ਕੋਈ ਆਵੇ, ਲੈ ਫਲਾਨਿਆਂ ਪੈਸੇ, ਲੈ ਧਮਕਿਆ ਪੈਸੇ, ਭਾਈ ਉਹਨਾਂ ਨੇ ਤਾਂ ਆਪਦਾ ਸਾਰਾ ਕੁਝ ਮਤਲਬ ਜਿੰਨਾ ਕੁ ਪੈਸਾ ਧੇਲਾ ਹੈਗਾ ਸੀ ਲੋਕਾਂ 'ਚ ਵੰਡਤਾ। ਤੇ ਲੋਕ ਹੁਣ ਪੈਸੇ ਲੈ ਕੇ ਵਿੱਚ ਅਹਿਸਾਨਮੰਦ ਹੁੰਦੇ ਆ, ਉਹ ਭਾਈ ਜੇ ਉਹ ਪੈਸੇ ਲੈ ਜਾ ਕਰਨ ਤੇ ਕਿਤੇ ਨਾ ਕਿਤੇ ਜਾ ਕੇ ਉਹਨਾਂ ਦੀ ਮਦਦ ਕਰ ਦਿਆ ਕਰਨ, ਉਹਨਾਂ ਨਾਲ ਆ ਕੇ ਖੇਤੀਬਾੜੀ ਦਾ ਕੋਈ ਕੰਮ ਧੰਦਾ ਕਰਾ ਦਿਆ ਕਰਨ, ਜਿੰਨੀ ਕੁ ਅਗਲਾ ਹੈਲਪ ਕਰਿਆ ਕਰੇ ਹਨਾ, ਜਿੰਨੇ ਕੁ ਜੋਗਾ ਅਗਲੀ ਉਹਨਾਂ ਦੀ ਹੈਲਪ ਕਰਿਆ ਕਰੇ ਆ ਕੇ ਅਗਲਾ। ਤੇ ਉਹ ਜਦੋਂ ਕੁਛ ਕੁ ਟਾਈਮ ਲੰਘਿਆ, ਉਹ ਕਹਿੰਦੇ ਯਾਰ ਵੀ ਆਪਾਂ ਤਾਂ ਲੋਕਾਂ ਨੂੰ ਵੀ ਬਹੁਤ ਕੁਛ ਵੰਡਤਾ ਤੇ ਆਪਾਂ ਤਾਂ ਫੇਰ ਨਹੀਂ ਗਰੀਬ ਹੋਏ। ਉਹ ਕਹਿੰਦੇ ਯਾਰ ਹਾਂ ਹੁਣ ਹੱਲ, ਉਹ ਕਹਿੰਦੇ ਫਿਰ ਐਂ ਕਰੋ, ਆਪਾਂ ਕਿਸੇ ਵਕੀਲ ਦੀ ਰਾਏ ਲੈਂਦੇ ਹਾਂ। ਉਹ ਭਾਈ ਤਿੰਨੇ ਪਿਓ ਪੁੱਤ ਜਾ ਜਾ ਵੜੇ ਕਿਸੇ ਵਕੀਲ ਕੋਲੇ। ਵਕੀਲ ਕਹਿੰਦਾ ਵੀ ਤੁਸੀਂ ਐਂ ਕਰੋ, ਇੱਕ ਦੂਜੇ ਤੇ ਕੇਸ ਕਰ ਦਿਓ। ਤੇ ਉਹਨਾਂ ਨੇ ਭਾਈ ਵਕੀਲ ਦੇ ਕਹਿਣ ਤੇ ਇੱਕ ਦੂਜੇ ਤੇ ਕੇਸ ਕਰਤਾ, ਕਿਸੇ ਨੇ ਮਾਨਹਾਨੀ ਦਾ ਕਰਤਾ, ਕਿਸੇ ਨੇ ਕਿਵੇਂ ਕੇਸ ਕਰਕੇ। ਉਹ ਕਹਿੰਦਾ ਵੀ ਜੇ ਤੁਹਾਡਾ ਇੱਥੇ ਰਾਜੀਨਾਮਾ ਹੋ ਗਿਆ ਛੋਟੇ ਕੋਰਟ 'ਚ, ਫਿਰ ਤੁਸੀਂ ਅਗਲੇ ਕੋਰਟ 'ਚ, ਹਾਈ ਕੋਰਟ 'ਚ ਕਰ ਦਿਓ, ਫਿਰ ਸੁਪਰੀਮ ਕੋਰਟ 'ਚ ਕਰ ਦਿਓ, ਐਂ ਕਰਕੇ ਵੱਡੇ ਕੋਰਟ 'ਚ ਜਾਈ ਜਾਇਓ, ਹੌਲੀ ਹੌਲੀ ਤੁਸੀਂ ਆਪੀ ਗਰੀਬ ਹੋ ਜਾਓਗੇ ਜਦੋਂ ਕੇਸ ਝਗੜਨ ਲੱਗੇ। ਤੇ ਉਸ ਤੋਂ ਬਾਅਦ ਕੀ ਹੋਇਆ, ਉਹਨਾਂ ਨੇ ਭਾਈ ਜਦੋਂ ਕੇਸ ਕਰਤਾ ਇੱਕ ਦੂਜੇ ਤੇ, ਤੇ ਉੱਥੇ ਉਹਨਾਂ ਦਾ ਰਾਜੀਨਾਮਾ ਹੋ ਗਿਆ, ਉਹਨਾਂ ਨੇ ਹੋਰ ਅੱਗੇ ਕੋਰਟ 'ਚ ਜਾ ਕੇ ਵਕੀਲ ਕਰ ਲਿਆ, ਉਹਨੇ ਪੈਸੇ ਵਾਹਵਾ ਲੈ ਲਏ। ਅੱਗੇ ਹੋਰ ਕੋਰਟ ਦੇ ਵਿੱਚ ਜਦੋਂ ਜਮਾਂ ਸੁਪਰੀਮ ਕੋਰਟ ਤੱਕ ਗੱਲ ਪਹੁੰਚ ਗਈ, ਤੇ ਉਸ ਤੋਂ ਬਾਅਦ ਹੋ ਗਏ ਉਹ ਗਰੀਬ, ਵਿਕ ਗਿਆ ਸਾਰਾ ਕੁਛ ਵਕੀਲਾਂ ਮੂਹਰੇ ਸਾਰਾ ਕੁਛ, ਜਦੋਂ ਉਹਨਾਂ ਨੰਗ ਹੋ ਗਏ ਜਮਾਂ। ਤੇ ਵਕੀਲ ਨੂੰ ਕਹਿੰਦੇ ਜਾ ਕੇ, ਕਹਿੰਦੇ ਵੀ ਭਾਈ ਹੁਣ ਅਸੀਂ ਗਰੀਬ ਹੋ ਗਏ, ਹੁਣ ਹੁਣ ਜਮਾਂ ਸਾਡੇ ਹੱਥ ਖੜੇ ਨੇ, ਕਹਿੰਦਾ ਸਾਡੇ ਕੋਲੇ ਕੁਛ ਨਹੀਂ ਰਿਹਾ। ਵਕੀਲ ਕਹਿੰਦਾ ਬਸ ਠੀਕ ਆ ਚਲੋ, ਕਹਿੰਦਾ ਭਾਈ ਤੁਹਾਡਾ ਰਾਜੀਨਾਮਾ ਕਰਾ ਦਿੰਦੇ ਆ, ਲਿਆਓ ਕਾਗਜ਼ ਫੜ ਕੇ, ਫਲਾਨਾ ਸਾਈਨ ਕਰੋ ਤੇ ਰਾਜੀਨਾਮੇ ਦੇ ਕਾਗਜ਼ ਤੇ ਤੁਹਾਡਾ ਰਾਜੀਨਾਮਾ ਗਾ, ਤੇ ਮੇਰੀ ਇੰਨੀ ਫੀਸ ਬਣਦੀ ਆ, ਮੈਨੂੰ ਫੀਸ ਦੇ ਦਿਓ ਮੇਰੀ। ਉਹ ਕਹਿੰਦੇ ਵੀ ਸਾਡੇ ਕੋਲੇ ਫੀਸ ਨੂੰ ਵੀ ਹੈ ਨਹੀਂ ਪੈਸੇ, ਹੁਣ ਤਾਂ ਵੀ ਤਾਂ ਜਮੀ ਨੰਗ ਹੋ ਗਏ। ਉਹ ਕਹਿੰਦਾ ਫੀਸ ਤਾਂ ਤੁਹਾਨੂੰ ਦੇਣੀ ਪਊ। ਉਹ ਗਾਹਾਂ ਵਕੀਲ ਵੀ ਗਾਹਾਂ ਜਮੀ ਨਿਕੰਮਾ ਟੱਕਰ ਗਿਆ ਇਹਨਾਂ ਨੂੰ, ਕਹਿੰਦਾ ਫੀਸ ਨਹੀਂ ਦੇਣੀ, ਕਹਿੰਦਾ ਮੇਰੇ ਨਾਲ ਇੱਕ ਮੇਰਾ ਮੁਨਸ਼ੀ ਲੱਗਿਆ ਹੋਇਆ, ਕਹਿੰਦਾ ਕੱਪੜੇ ਲਾਹ ਕੇ ਦੇ ਦਿਓ, ਕਹਿੰਦਾ ਤੁਹਾਡੇ ਕੱਪੜੇ ਇਹਦੇ ਮੇਚ ਆ ਜਾਣਗੇ, ਇਹ ਪਾ ਲੂ। ਉਹ ਤਾਂ ਉੱਥੋਂ ਨੰਗੇ ਕਰਕੇ ਤੋਰੇ ਭਾਈ ਜਮਾਂ। ਜਦੋਂ ਭਾਈ ਉੱਥੋਂ ਤੁਰੇ ਆ ਕੇ ਘਰੇ ਪਹੁੰਚ ਕੇ ਬੈਠਿਆ, ਗੇਟ ਤੇ ਆਏ, ਗੇਟ ਤੇ ਬੈਠੇ ਭਾਈ, ਜਦੋਂ ਕੋਈ ਬੰਦਾ ਲੰਘਣ ਲੱਗਿਆ ਕੋਲ ਦੀ, ਦੇਖਿਆ ਕਰਨ, ਉਹ ਤਾਂ ਨਹੀਂ ਰੱਬ ਆਉਂਦਾ ਨਾ, ਉਹ ਨਹੀਂ ਬਾਪੂ ਰੱਬ ਹੈਗਾ। ਭਾਈ ਇੰਨੇ ਜਦੋਂ ਕਈ ਬੰਦੇ ਲੰਘੇ, ਭੁਲੇਖਾ ਪਿਆ ਕਰੇ ਵੀ ਕਿਤੇ ਰੱਬ ਤਾਂ ਨਹੀਂ ਆਉਂਦਾ। ਇੱਕ ਕੋਈ ਸਿਆਣਾ ਪੰਡਤ ਲੰਘਿਆ ਜਾਵੇ ਗਲੀ ਵਿੱਚ ਦੀ, ਤੇ ਉਹ ਪੰਡਤ ਨੂੰ ਪੁੱਛਣ ਲੱਗ ਗਏ, ਕਹਿੰਦੇ ਵੀ ਪੰਡਤਾ ਐਂ ਕਰਕੇ ਤੈਂ ਰਾਹ 'ਚ ਰੱਬ ਤਾਂ ਨਹੀਂ ਦੇਖਿਆ ਯਾਰ, ਰੱਬ ਆਈ ਜਾਂਦਾ ਸਾਡੇ ਘਰੇ। ਪੰਡਤ ਸੂਝਵਾਨ ਪੰਡਤ ਸੀ ਵਧੀਆ, ਕਹਿੰਦਾ ਯਾਰ ਪੰਡਤ ਯਾਰ, ਕਹਿੰਦਾ ਯਾਰ ਵੀ ਰੱਬ ਕਿਵੇਂ, ਕਹਿੰਦਾ ਮੈਂ ਕੁਝ ਸਮਝਿਆ ਨਹੀਂ। ਕਹਿੰਦਾ ਅੱਜ ਸਾਡੇ ਘਰੇ ਰੱਬ ਨੇ ਆਉਣਾ, ਕਹਿੰਦਾ ਅਸੀਂ ਗਰੀਬ ਹੋ ਗਏ। ਕਹਿੰਦਾ ਮਤਲਬ?
ਕਿਉਂ, ਕਿਵੇਂ? ਕਹਿੰਦਾ ਕਿਵੇਂ, ਤੁਹਾਨੂੰ ਕਿਹਨੇ ਕਿਹਾ ਵੀ ਰੱਬ ਐਂ ਆ ਜਾਊਗਾ? ਉਹ ਕਹਿੰਦਾ ਵੀ ਇੱਕ ਦਿਨ ਇੱਥੇ ਕੋਈ ਫਕੀਰ ਲੰਘਿਆ ਜਾਂਦਾ ਸੀ, ਉਹ ਸ਼ਬਦ ਗਾਉਂਦਾ ਜਾਂਦਾ ਸੀ, ਹੋ ਜਾ ਮਨਾ ਫਕੀਰ ਜੇ ਪਾਉਣਾ ਰੱਬ ਨੂੰ। ਉਹ ਕਹਿੰਦਾ ਭਲਿਆ ਲੋਕਾ, ਇਹ ਗਰੀਬੀ ਦੀ ਗੱਲ ਨਹੀਂ ਸੀ ਉਹ ਕਰਦਾ, ਉਹ ਕਰਦਾ ਸੀ ਮਨ ਦੀ ਗਰੀਬੀ ਦੀ ਗੱਲ, ਵੀ ਮਨ ਤੋਂ ਗਰੀਬ ਹੋ ਜਾਓ, ਹੰਕਾਰ ਮਾਰ ਦੋ ਮਨ ਚੋਂ, ਲੋਭ ਮੋਹ ਮਾਰ ਦੋ, ਹੰਕਾਰ ਮਾਰ ਦੋ ਮਨ ਦੇ ਵਿੱਚੋਂ, ਮਨ ਤੋਂ ਫਕੀਰ ਹੋ ਜਾਓ, ਫੇਰ ਰੱਬ ਮਿਲਦਾ ਹੈ। ਆਹ ਗਰੀਬੀ ਨਾਲ ਥੋੜੀ ਰੱਬ ਮਿਲਦਾ। ਐਂ ਤਾਂ ਫੁੱਟਪਾਥ ਤੇ ਰਹਿਣ ਵਾਲਿਆਂ ਨੂੰ ਰੱਬ ਮਿਲ ਜਾਂਦਾ ਕਿੱਦਾਂ ਦਾ, ਐਂ ਤਾਂ ਜਿਹੜੇ ਮੰਗਦੇ ਫਿਰਦੇ ਨੇ ਮੰਗਤੇ ਇਹ ਰੱਬ ਪਾ ਲੈਂਦੇ। ਇਹ ਗਰੀਬੀ ਨਾਲ ਰੱਬ ਨਹੀਂ ਮਿਲਦਾ, ਰੱਬ ਮਿਲਦਾ ਮਨ ਦੀ ਗਰੀਬੀ ਨਾਲ, ਜੇ ਮਨ ਦੀ ਗਰੀਬੀ ਧਾਰ ਲਾਂਗੇ। ਹੁਣ ਆਪਾਂ ਭੱਜੇ ਫਿਰਦੇ ਆ, ਕਦੇ ਕਿਤੇ ਜਾਂਦੇ ਆ, ਕਦੇ ਕਿਸੇ ਬਾਬੇ ਦੇ ਡੇਰੇ ਤੇ ਵਗ ਜਾਂਦੇ ਆ, ਕਦੇ ਕਿਤੇ ਵਗ ਜਾਂਦੇ ਆ ਵੀ ਕਿਤੋਂ ਰੱਬ ਮਿਲ ਜੇ। ਐਂ ਰੱਬ ਨਹੀਂ ਮਿਲਦਾ। ਰੱਬ ਰੱਬ ਆਪਣੇ ਅੰਦਰ ਆ, ਸਾਰਿਆਂ ਦੇ ਅੰਦਰ ਰੱਬ ਆ। ਇੱਕ ਦੂਜੇ ਦੀ ਮਦਦ ਕਰਨੀ ਸਿੱਖੋ। ਜੇ ਕਿਸੇ ਤੇ ਕੋਈ ਔਖਾ ਟਾਈਮ ਆ, ਉਹਦਾ ਟਾਈਮ ਟਪਾਓ, ਉਹਦੀ ਜਿੰਨੇ ਕੁ ਜੋਗੇ ਆ ਉਹਦੀ ਆਪਾਂ ਹੈਲਪ ਕਰੀਏ, ਐਂ ਰੱਬ ਮਿਲਦਾ। ਜੇ ਕਹਿੰਦਾ ਭਾਈ ਤੁਹਾਨੂੰ ਆ ਤੁਸੀਂ ਗਲਤ ਫਹਿਮੀ 'ਚ ਵੜ ਗਏ, ਤੂੰ ਕਿਸੇ ਗਲਤ ਬੰਦਿਆਂ ਦੇ ਧੱਕੇ ਚੜ੍ਹ ਕੇ ਤੁਸੀਂ ਤੁਹਾਡਾ ਸਾਰਾ ਕੁਝ ਬਕਿਆ ਤਾ ਉਹਨੇ। ਕਈ ਵਾਰੀ ਐਂ ਵੀ ਹੋ ਜਾਂਦਾ। ਹੁਣ ਸਾਨੂੰ ਕਹਾਣੀ ਤੋਂ ਸਿੱਖਿਆ ਇਹ ਮਿਲਦੀ ਆ ਭਾਈ, ਜੇ ਰੱਬ ਨੂੰ ਮਿਲਣਾ, ਅਸੀਂ ਵੀ ਉਹ ਕਮਲਿਆਂ ਦੇ ਟੱਬਰ ਵਾਂਗੂ ਕਿਤੇ ਗਲਤ ਪਾਸੇ ਨਾ ਚਲੇ ਜਾਈਏ, ਅਸੀਂ ਵੀ ਮਨ ਦੀ ਗਰੀਬੀ ਧਾਰ ਲਈਏ। ਜੇ ਰੱਬ ਨੂੰ ਪਾਉਣਾ, ਰੱਬ ਮਿਲ ਜਾਂਦਾ। ਰੱਬ ਨੂੰ ਪਾਉਣਾ ਕੋਈ ਕਲਯੁੱਗ ਦੇ ਵਿੱਚ ਕੋਈ ਬਾਹਲੀ ਵੱਡੀ ਗੱਲ ਨਹੀਂ। ਸਤਯੁੱਗ ਦੇ ਵਿੱਚ ਰੱਬ ਨੂੰ ਪਾਉਣਾ ਬਹੁਤ ਔਖਾ ਹੁੰਦਾ ਸੀ, ਕਿਉਂਕਿ ਉਦੋਂ ਸਾਰੇ ਲੋਕ ਧਰਮੀ ਹੁੰਦੇ ਸੀ। ਹੁਣ ਧਰਮੀ ਧੁਰਮੀ ਦਾ ਕੋਈ ਰਿਹਾ ਹੀ ਨਹੀਂ, ਹੁਣ ਰੱਬ ਨੂੰ ਪਾਉਣਾ ਬਹੁਤ ਸੌਖਾ ਹੈ। ਸੋ ਮਨ ਦੀ ਗਰੀਬੀ ਧਾਰ ਲਓ ਜੇ ਰੱਬ ਨੂੰ ਪਾਉਣਾ। ਤੇ ਇਹੋ ਜਿਹੀਆਂ ਵੀਡੀਓ, ਮੋਟੀਵੇਸ਼ਨ ਵਾਲੀ ਵੀਡੀਓ, ਕਹਾਣੀਆਂ, ਸਾਡੇ ਪੁਰਾਣੇ ਬਜ਼ੁਰਗ ਜਿਹੜੀਆਂ ਕਹਾਣੀਆਂ ਸਾਨੂੰ ਸੁਣਾਉਂਦੇ ਹੁੰਦੇ ਸੀ, ਇਹੋ ਜਿਹੀਆਂ ਵੀਡੀਓ ਸੁਣਨ ਵਾਸਤੇ, ਇਹੋ ਜਿਹੀਆਂ ਵੀਡੀਓ ਦੇਖਣ ਵਾਸਤੇ ਸਾਡੇ ਚੈਨਲ Purana punjab ਤੇਰਾਂ ਤੇਰਾਂ ਨੂੰ ਕਰ ਲਓ ਫੋਲੋ। ਸਾਰੇ ਸੱਜਣ ਮਿੱਤਰਾਂ ਦਾ ਧੰਨਵਾਦ, ਪਿਆਰ ਭਰੀ ਸਤਿ ਸ਼੍ਰੀ ਅਕਾਲ।